ਸੁੱਤੇ ਭਾਰਤ ਦੇ ਜਾਗੇ ਅੱਜ ਭਾਗ ਨੇ, ਸੁੱਤੇ ਭਾਰਤ ਦੇ ਜਾਗੇ ਅੱਜ ਭਾਗ ਨੇ, ਜਿੰਦਾ ਹੋ ਗਏ ਫਿਰ ਖੁਸ਼ੀਆਂ ਦੇ ਰਾਗ ਨੇ। ਮਹਿਲੀਂ ਗੂੰਜੀਆਂ ਵਧਾਈਆਂ, ਸਾਰੇ ਹੋਈਆਂ ਰੁਸ਼ਨਾਈਆਂ। ਰਾਤ ਮੁੱਕ ਗਈ ਜ਼ੁਲਮ ਦੀ ਕਾਲੀ, ਤੇ ਜੱਗ ਨੂਰੋ ਨੂਰ ਹੋ ਗਿਆ। ਆਏ ਪਟਨੇ ਅਰਸ਼ਾਂ ਦੇ ਵਾਲੀ, ਤੇ ਜੱਗ ਨੂਰੋ ਨੂਰ ਹੋ ਗਿਆ, ਜੱਗ ਨੂਰੋ ਨੂਰ ਹੋ ਗਿਆ। ਸਤਿ ਸ੍ਰੀ ਅਕਾਲ। ਸਾਧ ਸੰਗਤ, ਮੈਂ ਅਕਸਰ ਗੱਲ ਕਰਦਾ ਵੀ ਅਸੀਂ ਜਨਮ ਦਿਹਾੜੇ, ਪ੍ਰਕਾਸ਼ ਉਤਸਵ ਵੀ ਮਨਾਉਣੇ ਆ, ਲੇਕਿਨ ਸ਼ਹੀਦੀਆਂ ਕੁਰਬਾਨੀਆਂ ਦਾ ਇਤਿਹਾਸ ਇਹੋ ਜਿਹਾ ਹੁੰਦਾ ਵੀ ਅੰਤ ਸਾਰਾ ਕੁਝ ਹੀ, ਸ਼ੁਰੂਆਤ ਬੇਸ਼ੱਕ ਅਸੀਂ ਵਧਾਈਆਂ ਤੋਂ ਕਰਦੇ ਹਾਂ ਤੇ ਮੁੜ ਕੇ ਇਹ ਜੋ ਕੁਝ ਵੀ ਲਿਖਿਆ ਜਾਂਦਾ ਹੈ, ਕੋਈ ਕਾਰਨਾਮੇ ਇਹੋ ਜਿਹੇ ਕੀਤੇ ਹੁੰਦੇ ਨੇ, ਸਿੱਖ ਧਰਮ ਦੀ ਇਹ ਵਿਲੱਖਣਤਾ ਹੈ। ਮੈਂ ਅੱਜ ਇੱਕ ਗੀਤ ਅਨੇਜਾ ਜੀ ਦਾ ਲਿਖਿਆ, ਇਸ ਸਥਾਨ ਦੀ ਮਹੱਤਤਾ ਬਾਰੇ ਆਪ ਦੇ ਸਾਹਮਣੇ ਪੇਸ਼ ਕਰ ਰਿਹਾ। ਭਵਜਲ ਤੋਂ ਪਾਰ ਲੰਘਾ ਦੇਵੇ, ਪ੍ਰੀਤਮ ਦੇ ਚੋਜ ਨਿਰਾਲੇ ਨੇ। ਭਵਜਲ ਤੋਂ ਪਾਰ ਲੰਘਾ ਦੇਵੇ, ਪ੍ਰੀਤਮ ਦੇ ਚੋਜ ਨਿਰਾਲੇ ਨੇ। ਇਹ ਸੁੱਤੇ ਭਾਗ ਜਗਾ ਦੇਵੇ, ਸਤਿਗੁਰੂ ਦੇ ਚੋਜ ਨਿਰਾਲੇ ਨੇ। ਧੰਨ ਧੰਨ ਹੈ ਬਾਬਾ ਨਾਨਕ ਜੀ, ਧੰਨ ਧੰਨ ਹੈ ਬਾਬਾ ਨਾਨਕ ਜੀ, ਜਿਸ ਕੌਂਡੇ ਵਰਗੇ ਤਾਰੇ ਸਨ। ਧੰਨ ਸਤਿਗੁਰੂ ਕਲਗੀਆਂ ਵਾਲਾ ਹੈ, ਜਿਸ ਜਿਗਰ ਦੇ ਟੋਟੇ ਵਾਰੇ ਸਨ।
ਧੰਨ ਸਿੱਖੀ ਬਾਜਾਂ ਵਾਲੇ ਦੀ, ਧੰਨ ਸਿੱਖੀ ਬਾਜਾਂ ਵਾਲੇ ਦੀ, ਜਸ ਗਾਉਂਦੇ ਪਏ ਜੱਗ ਵਾਲੇ ਨੇ। ਭਵ ਜਲ ਤੋਂ ਪਾਰ ਉਤਾਰ ਦੇਵੇ, ਦਾਤੇ ਦੇ ਚੋਜ ਨਿਰਾਲੇ ਨੇ। ਇਸ ਦਰ ਤੋਂ ਵੱਡਾ ਕੋਈ ਨਹੀਂ, ਇਸ ਦਰ ਤੋਂ ਵੱਡਾ ਕੋਈ ਨਹੀਂ, ਇਸ ਦਰ ਦੀਆਂ ਸਿਫਤਾਂ ਗਾ ਲਈਏ। ਸ਼ਰਧਾ ਨਾਲ ਸੀਸ ਝੁਕਾ ਤੇ ਸਤਿਗੁਰੂ ਦੇ ਦਰਸ਼ਨ ਪਾ ਲਈਏ। ਢੰਗ ਵਧੀਆ ਜ਼ਿੰਦਗੀ ਜੀਵਨ ਦਾ ਸਾਨੂੰ ਦੱਸਿਆ ਕਲਗੀਆਂ ਵਾਲੇ ਨੇ। ਪ੍ਰੀਤਮ ਦੇ ਚੋਜ ਨਿਰਾਲੇ ਨੇ, ਪ੍ਰੀਤਮ ਦੇ ਚੋਜ ਨਿਰਾਲੇ ਨੇ। ਇਹ ਦਰ ਹੈ ਛੇਵੇਂ ਨਾਨਕ ਦਾ, ਇਹ ਦਰ ਹੈ ਛੇਵੇਂ ਨਾਨਕ ਦਾ, ਇੱਥੋਂ ਖਾਲੀ ਨਾ ਕੋਈ ਜਾਂਦਾ ਏ। ਸ਼ਰਧਾ ਨਾਲ ਦਰ ਤੇ ਆਉਂਦਾ ਜੋ, ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਏ, ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਏ। ਜੋ ਲੜ ਇਸ ਦਰ ਦਾ ਫੜ ਲੈਂਦੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਜੋ ਲੜ ਇਸ ਦਰ ਦਾ ਫੜ ਲੈਂਦੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਇਹ ਸੁੱਤੇ ਭਾਗ ਜਗਾ ਦੇਵੇ, ਪ੍ਰੀਤਮ ਦੇ ਚੋਜ ਨਿਰਾਲੇ ਨੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਪ੍ਰੀਤਮ ਦਾ ਅਜਬ ਨਜ਼ਾਰਾ ਏ। ਸੇਵਾ ਕਰ ਮੇਵਾ ਪਾਉਂਦੀਆਂ ਨੇ, ਰਹਿਮਤ ਦਾ ਪਰਤੱਖ ਦਵਾਰਾ ਏ, ਰਹਿਮਤ ਦਾ ਪਰਤੱਖ ਦਵਾਰਾ ਏ। ਜੋ ਆਉਣ ਦੁਆਰੇ ਪ੍ਰੀਤਮ ਦੇ, ਜੋ ਆਉਣ ਦੁਆਰੇ ਪ੍ਰੀਤਮ ਦੇ, ਪੀ ਲੈਂਦੇ ਪ੍ਰੇਮ ਪਿਆਲੇ ਨੇ। ਭਵ ਜਲ ਤੋਂ ਪਾਰ ਲੰਘਾ ਦੇਵੇ, ਸਤਿਗੁਰੂ ਦੇ ਚੋਜ ਨਿਰਾਲੇ ਨੇ।
ਸੋ ਆਖਰੀ ਲਾਈਨਾਂ ਨੇ। ਇਸ ਘਰ ਵਿੱਚ ਕੁਝ ਵੀ ਥੋੜ ਨਹੀਂ, ਇਸ ਘਰ ਵਿੱਚ ਕੁਝ ਵੀ ਥੋੜ ਨਹੀਂ, ਘਰ ਐਸਾ ਹੈ ਮੇਰੇ ਪ੍ਰੀਤਮ ਦਾ, ਭਰ ਝੋਲੀਆਂ ਹਰ ਕੋਈ ਲੈ ਜਾਵੇ। ਦਰ ਐਸਾ ਹੈ ਮੇਰੇ ਪ੍ਰੀਤਮ ਦਾ, ਦਰ ਐਸਾ ਹੈ ਮੇਰੇ ਪ੍ਰੀਤਮ ਦਾ, ਜਿੱਥੇ ਚਰਨ ਗੁਰਾਂ ਦੇ ਪੈ ਜਾਂਦੇ, ਜਿੱਥੇ ਚਰਨ ਗੁਰਾਂ ਦੇ ਪੈ ਜਾਂਦੇ, ਅਨੇਜਾ ਝੱਟ ਹੋ ਜਾਂਦੇ ਉਜਾਲੇ ਨੇ। ਭਵਜਲ ਤੋਂ ਪਾਰ ਲੰਘਾ ਦੇਵੇ, ਸਤਿਗੁਰੂ ਦੇ ਚੋਜ ਨਿਰਾਲੇ ਨੇ। ਭਵਜਲ ਤੋਂ ਪਾਰ ਲੰਘਾ ਦੇਵੇ, ਸਤਿਗੁਰੂ ਦੇ ਚੋਜ ਨਿਰਾਲੇ ਨੇ, ਸਤਿਗੁਰੂ ਦੇ ਚੋਜ ਨਿਰਾਲੇ ਨੇ। ਸਤਿ ਸ੍ਰੀ ਅਕਾਲ। ਵਾਹਿਗੁਰੂ।